ਸਾਤਰੀਆ ਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਮੈਂ ਤੁਹਾਡੇ ਨਾਲ ਇੱਕ ਅੱਜ ਬੜੀ ਜ਼ਰੂਰੀ ਵਿਸ਼ੇ ਤੇ ਗੱਲਬਾਤ ਕਰਨੀ ਆ ਵਿਸ਼ਾ ਹੈਗਾ ਭਾਈ ਅਮਰਤਪਾਲ ਜੀ ਬਾਰੇ ਮੈਂ ਗੱਲਬਾਤ ਕਰਨੀ ਆ ਇਹ ਗੱਲਬਾਤ ਤੁਸੀਂ ਮੇਰੀ ਅੱਗੇ ਲੋਕਾਂ ਤੱਕ ਪਹੁੰਚਾ ਦੇਣੀ ਸਾਂਝੀ ਕਰਕੇ ਸ਼ੇਅਰ ਕਰਕੇ ਤੁਹਾਡੀ ਜ਼ਿੰਮੇਵਾਰੀ ਆ ਜੇ ਆਪਾਂ ਅੱਜ ਪੰਜਾਬ ਦੇ ਨੌਜਵਾਨੋਂ ਪੰਜਾਬ ਦੀਆਂ ਸਮੱਸਿਆਵਾਂ ਦੀ ਗੱਲ ਕਰੀਏ ਪੰਜਾਬ ਦੀ ਸਮੱਸਿਆ ਅੱਜ ਇੱਕਣੀ ਹੈਗੀ ਅਨੇਕਾਂ ਹੀ ਸਮੱਸਿਆ ਨੇ ਅੱਜ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਡੱਲੇਵਾਲ ਸਾਹਿਬ ਨੂੰ ਬੈਠਿਆਂ ਨੂੰ ਅੱਜ 44ਵੇਂ 47ਵੇਂ ਦਿਨ ਹੋ ਗਿਆ ਮਰਨ ਵਰਤੋਂ ਉੱਪਰ ਬੈਠਿਆਂ ਨੂੰ ਨਾ ਕੋਈ ਪੰਜਾਬ ਸਰਕਾਰ ਗੱਲ ਸੁਣਨ ਨੂੰ ਤਿਆਰ ਹੈ ਤੇ ਨਾ ਕੋਈ ਸੈਂਟਰ ਸਰਕਾਰ ਗੱਲ ਸੁਣਨ ਨੂੰ ਤਿਆਰ ਹੈ ਕਿਉਂਕਿ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਨੇ ਉਹ ਸਾਡੇ ਮੁੱਦਿਆਂ ਦੀ ਗੱਲਬਾਤ ਕਰਨ ਨੂੰ ਤਿਆਰੀ ਨਹੀਂ ਹੈਗੇ ਇਸ ਕਰਕੇ ਸਾਨੂੰ ਸਾਰੇ ਲੋਕਾਂ ਨੂੰ ਜਾਗਣਾ ਪੈਣਾ ਹੈ ਦੇਖਣਾ ਪੈਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਭਵਿੱਖ ਕਿੱਧਰ ਨੂੰ ਜਾਊਗਾ ਪੰਜਾਬ ਦੇ ਮਸਲੇ ਇਹਨਾਂ ਨੂੰ ਇਹਨਾਂ ਦੇ ਅਸੀਂ ਕਿਵੇਂ ਲੜਨਾ ਇਸ ਕਰਕੇ ਭਾਈ ਅਮਰਤਪਾਲ ਜੀ ਦੇ ਅੱਜ ਅੱਜ ਆਪਾਂ ਗੱਲਬਾਤ ਕਰੀਏ ਐਨਐਸਏ ਤਹਿਤ ਉਹਨਾਂ ਨੂੰ ਬਹੁਤ ਲੰਮਾ ਸਮਾਂ ਹੋ ਗਿਆ ਡਿਬਰੂਗੜ੍ਹ ਦੇ ਜ਼ਿਲ੍ਹਿਆਂ ਦੇ ਵਿੱਚ ਬੈਠਿਆ ਨੂੰ ਸਾਲ ਤੋਂ ਉੱਪਰ ਸਮਾਂ ਲੰਘ ਚੁੱਕਿਆ ਹੈ ਨਾ ਪਰ ਹੁਣ ਫੇਰ ਕੀ ਕੀਤਾ ਹੁਣ ਜੂਏ ਪੀ ਲਗਾ ਦਿੱਤਾ ਗਿਆ ਉਹਨਾਂ ਉੱਪਰ ਵੀ ਉਹ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਾ ਆਉਣ ਕਿਉਂਕਿ ਜਿਹੜੇ ਪੰਜਾਬ ਦੀ ਨੌਜਵਾਨ ਗੱਲ ਕਰਨਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਜੇਲਾਂ ਤੇ ਜਾਂ ਉਹਨਾਂ ਨੂੰ ਮਰਵਾਇਆ ਜਾਂਦਾ ਹੈ ਇਹ ਕੰਮ ਸਰਕਾਰਾਂ ਦਾ ਹੈ ਇਹ ਇਹ ਕੰਮ ਹੈ ਕਿਉਂ ਆ ਸਰਕਾਰਾਂ ਦਾ ਸਮਝਣ ਵਾਲੀ ਗੱਲ ਇਹ ਹੈ ਕਿਉਂਕਿ ਜਿਹੜੇ ਲੀਡਰ ਨੇਗੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਕੋਈ ਹੋਰ ਲੀਡਰ ਪੈਦਾ ਹੀ ਨਾ ਹੋਣ ਨੌਜਵਾਨ ਅੱਗੇ ਨਾ ਆਉਣ ਇਹ ਸਮੱਸਿਆ ਇਹ ਹੈ ਲੀਡਰਾਂ ਦੀ ਜਿਹੜੇ ਪੁਰਾਣੇ ਲੀਡਰਾਂ ਦੀ ਪੋਲੀਟੀਕਲ ਪਾਰਟੀਆਂ ਦੀ ਜਾਂ ਦਿੱਲੀ ਦੇ ਦਿੱਲੀ ਦੇ ਜਿਹੜੇ ਚੱਲ ਰਹੇ ਹੋਣਾਂ ਸੈਂਟਰ ਦੀ ਸਰਕਾਰ ਇਹਨਾਂ ਦੀ ਇੱਕ ਇਹਨਾਂ ਦੀ ਪਾਲਿਸੀ ਹੈ ਵੀ ਪੰਜਾਬ ਦੇ ਵਿੱਚ ਕੋ ਇਸ ਕਰਕੇ ਜਿਆਦਾ ਉਹ ਦਿੱਲੀ ਦੇ ਜਿਹੜੇ ਲੀਡਰ ਨੇ ਉਹਨਾਂ ਥੱਲੇ ਲਾ ਕੇ ਕੰਮ ਕਰ ਲੋ ਜੋ ਕਹਿੰਦੇ ਨੇ ਜੋ ਚਾਹੁੰਦੇ ਨੇ ਪੰਜਾਬ ਦਾ ਸਤਿਆਨਾਸ਼ ਕਰਾ ਲੋ ਇਹ ਕਾਰਨ ਹੋ ਸਕਦਾ ਵੀ ਮੈਂ ਕਾਫੀ ਸਾਰੀਆਂ ਗੱਲਾਂ ਨਾਲ ਭਾਈ ਅਮਰਤਵਾਲ ਜੀ ਨਾਲ ਸਹਿਮਤ ਨਾ ਵੀ ਹੋਵਾਂ ਪਰ ਇੱਕ ਥੋੜ ਨੂੰ ਮੈਂ ਗੱਲ ਦੱਸਣਾ ਚਾਹਣਾ ਜੋ ਉਹਨਾਂ ਨੇ ਮੈਂ ਆਪਣਾ ਖੜੂਰ ਸਾਹਿਬ ਗਿਆ ਜੋ ਉੱਥੇ ਮੈਂ ਜਾ ਕੇ ਗੱਲ ਦੇਖੀ ਜਾਂ ਫੀਲ ਕਰੀ ਉਹ ਮੈਂ ਤੁਹਾਡੇ ਨਾਲ ਵੀ ਸਾਂਝੀ ਕਰਨਾ ਮੈਂ ਬਹੁਤ ਸਾਰਿਆਂ ਤੋਂ ਮਾਮਾ ਨੂੰ ਮਿਲਿਆ ਉਦੋਂ ਉਹਨਾਂ ਨੇ ਇੱਕੋ ਗੱਲ ਕਹੀ ਕਿ ਸਾਡੇ ਨੌਜਵਾਨ ਉਹਨਾਂ ਨੇ ਨਸ਼ਾ ਛਡਾਇਆ ਅੰਮਰਤ ਤੇ ਲੜ ਲਾਇਆ ਬਾਣੀ ਦੇ ਲੜ ਲਾਇਆ ਉਹਨਾਂ ਦੀ ਸਭ ਤੋਂ ਵੱਡੀ ਗੱਲ ਇਹ ਸੀਗੀ ਇਸ ਕਰਕੇ ਉਹਨਾਂ ਨੂੰ 2 ਲੱਖ ਬੋੜ ਤੇ ਜਿਤਾਇਆ ਗਿਆ ਹੁਣ ਉਹ ਹੁਣ ਜਿਹੜੀ ਉਹਨਾਂ ਦੀ ਜਥੇਬੰਦੀ ਵੱਲੋਂ ਇੱਕ ਕਾਲ ਹੈ ਕਿ ਅਸੀਂ 14 ਤਰੀਕ ਨੂੰ ਵੱਡਾ ਇਕੱਠ ਕਰ ਰਹੇ ਹਾਂ ਆਪਣਾ ਮੁਖ ਸਰ ਸਾਹਿਬ ਜੋ ਉਹਨਾਂ ਦੇ ਨਾਲ ਘਟਨਾਵਾਂ ਵਾਪਰ ਰਹੇ ਹਨ ਜੋ ਪੰਜਾਬ ਦੇ ਵਿੱਚ ਸਮੱਸਿਆਵਾਂ ਹੋ ਰਹੀਆਂ ਨੇ ਉਹ ਸਮੱਸਿਆਵਾਂ ਤੇ ਉਹਨਾਂ ਨੇ ਰਲ ਕੇ ਗੱਲ ਕਰਨੀ ਹੈ ਜਾਂ ਇਸ ਸਮੇਂ ਉਹਨਾਂ ਉੱਪਰ ਯੂਏਪੀਏ ਲਗਾਇਆ ਗਿਆ ਉਹਦੇ ਬਾਰੇ ਗੱਲਬਾਤ ਉੱਥੇ ਇਕੱਠ ਕਰਨੀ ਹੈ ਹੋ ਸਕਦਾ ਉੱਥੇ ਉਹ ਕਿਸੇ ਆਪਣੀ ਪਾਰਟੀ ਦਾ ਵੀ ਕੋਈ ਐਲਾਨ ਕਰਨਾ ਤੇ ਤੁਸੀਂ ਸਾਰੇ ਹੀ ਨੌਜਵਾਨਾਂ ਨੇ ਬਾਦ ਚੜ ਕੇ ਉੱਥੇ ਪਹੁੰਚਣਾ ਤੁਸੀਂ ਹਿੱਸਾ ਲੈਣਾ ਇਹ ਮੇਰੀ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ ਕਿਉਂਕਿ ਮੇਰੇ ਮੇਰਾ ਮਕਸਦ ਇੱਕੋ ਹੀ ਆ ਮੈਂ ਜਿੱਥੇ ਵੀ ਕਿਤੇ ਪੰਜਾਬ ਦੀ ਕੋਈ ਅੰਦੋਲਨਾਂ ਲੜਾਈ ਆ ਮੈਂ ਹਰ ਇੱਕ ਅੰਦੋਲਨਾਂ ਸਾਥ ਵੱਲ ਹੋਣਾ ਹੈ ਅੱਜ ਅਸੀਂ ਘਰੇ ਬੈਠੇ ਆ ਅੱਜ ਅਸੀਂ ਰਾਤ ਹੀ ਜਿਹੜਾ ਕਿ ਉੱਥੋਂ ਆਇਆ ਖਨੌਰੀ ਬਾਰਡਰ ਤੋਂ ਜਿੰਨਾ ਵੀ ਮੇਰਾ ਯੋਗਦਾਨ ਬਣਦਾ ਮੈਂ ਆਪਣਾ ਤਨੋਂ ਮਨੋਂ ਤੁਹਾਨੂੰ ਆਪਾਂ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦੇ ਆ ਇਸ ਕਰਕੇ ਤੁਸੀਂ ਸਾਰੇ ਨੇ 14 ਤਰੀਕ ਨੂੰ ਉੱਥੇ ਜਾ ਕੇ ਆਪਣਾ ਵਿਚਾਰ ਸੁਣਨ ਅਤੇ ਅੱਗੇ ਪੰਜਾਬ ਦੀ ਰਣਨੀਤੀ ਘੜਨੀ ਪਰ ਅੱਜ ਪੰਜਾਬ ਦੇ ਵਿੱਚ ਨਾ ਤਾਂ ਕੋ ਤੇ ਨਾ ਕੋਈ ਕਿਸਾਨੀ ਦੀ ਗੱਲ ਕਰਨ ਵਾਲਾ ਨਾ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਬਗਤ ਕਰਨ ਵਾਲਾ ਹੁਣ ਤੁਸੀਂ ਇੱਕ ਚੀਜ਼ ਦੇਖੋ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਦੇਖ ਰਿਹਾ ਸੀਗਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਤੁਸੀਂ ਇੱਕ ਚੀਜ਼ ਦੇਖੋ ਉਹਨਾਂ ਕੋਲੇ ਹੋਰ ਕੋਈ ਏਜੰਡਾ ਨਹੀਂ ਸਿਰਫ ਔਰ ਸਿਰਫ ਭਾਈ ਅੰਮਰਤਪਾਲ ਜੀ ਤੇ ਉਹਨਾਂ ਦੇ ਖਿਲਾਫ ਬੋਲ ਰਹੇ ਨੇ ਇੱਕ ਸਾਲ ਹੋ ਗਿਆ ਜ਼ਿਲ੍ਹਾ ਕੜਦਿਆ ਨੂੰ ਕਿਵੇਂ ਕਿੰਤੂ ਪਰੰਤੂ ਹੱਸ ਕੇ ਉਹਨਾਂ ਪਰਕਰ ਰਹੇ ਨੇਗੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਸੁਖਵੀਰ ਬਾਦਲ ਜੀ ਜਾਂ ਤੁਸੀਂ ਜਿੰਨੇ ਵੀ ਤੁਸੀਂ ਆਪਣੀ ਜਿਹੜੀ ਬਾਦਲ ਪਾਰਟੀ ਹੈ ਮੈਂ ਉਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਤੁਸੀਂ ਇੱਕ ਚੀਜ਼ ਸਮਝੋ ਅੱਜ ਤੁਸੀਂ ਤੁਹਾਨੂੰ ਪਤਾ ਕਿ ਸ਼੍ਰੋਮਣੀ ਕਾਲਦਲ ਦਾ ਗਰਾਫ ਪਹਿਲਾਂ ਕਿੱਥੇ ਸੀ ਤੇ ਕਿੱਥੇ ਆ ਗਿਆ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਸ਼੍ਰੋਮਣੀ ਕਾਲਦਲ ਜਿਹੜੀ ਪਾਰਟੀ ਆ ਬੜੀ ਸੰਘਰਸ਼ੀ ਜਥੇਬੰਦੀ ਰਹੀ ਆ ਕਿਸੇ ਲੰਬੇ ਸਮੇਂ ਇਹਨਾਂ ਨੇ ਵੱਡੀਆਂ ਕੁਰਬਾਨੀਆਂ ਜ਼ਿਲਾਂ ਜ਼ਿਲਾਂ ਦੇ ਵਿੱਚ ਜ਼ਿਲਾਂ ਕੱਟੀਆਂ ਜੇ ਆਪਾਂ ਗੱਲ ਕਰੀਏ ਮੈਂ ਆਪਣੇ ਪਰਿਵਾਰ ਦੇ ਵਿੱਚ ਇਹ ਗੱਲਾਂ ਸੁਣਦਾ ਆ ਕਿ ਸ਼੍ਰੋਮਣੀ ਕਾਲਦਾਲ ਦੇ ਵਿੱਚ ਜਿਹੜੇ ਪਹਿਲਾਂ ਜਥੇਦਾਰ ਸਨ ਉਹਨੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਸੀਗੀਆਂ ਜਾਂ ਜਿਹੜੇ ਪਹਿਲਾਂ ਦੇ ਵਿੱਚ ਜਿੰਨੇ ਵੀ ਸੀਗੇ ਲੋਕ ਇਸ ਦੇ ਵਿੱਚ ਪੁਰਾਣੇ ਸੀਗੇ ਮੈਂ ਆਪਣੇ ਘਰ ਦੇ ਵਿੱਚ ਇਹ ਗੱਲ ਫੀਲ ਕਰੀ ਹੋਈ ਆ ਮੇਰੇ ਦਾਦਾ ਜੀ ਦੇ ਭਰਾ ਸੀ ਸਰਦਾਰ ਸੰਗਾਰਾ ਸਿੰਘ ਤੇ ਮੇਰੇ ਦਾਦਾ ਜੀ ਇਹਨਾਂ ਦੋਨਾਂ ਨੇ ਹੀ ਸ਼੍ਰੋਮਣੀ ਕਾਲਦਾਲ ਦੇ ਵਿੱਚ ਸੀਗੇ ਇਹਨਾਂ ਨੇ ਜਿੰਨੇ ਇਹਨਾਂ ਨੇ ਜ਼ਿਲਾਂ ਕੱਟੀਆਂ ਬੜਾ ਇਹਨਾਂ ਨੇ ਯੋਗਦਾਨ ਪਾਇਆ ਇਸ ਤਵਾਰ ਮੇਰੇ ਦਾਦਾ ਜੀ ਦੇ ਭਰਾ ਸੰਗਾਰਾ ਸਿੰਘ ਨੇ ਤਾਂ ਲਗਾਤਾਰ ਸ਼੍ਰੋਮਣੀ ਕਾਲਦਾਲ ਦੇ ਵਿੱਚ ਰਹੇ ਪਰ ਮੇਰੇ ਦਾਦਾ ਜੀ ਕਿਸਾਨ ਦੁਨੀਆ ਦੇ ਵਿੱਚ ਆ ਗਏ ਉਹਨਾਂ ਨੇ ਲੰਮਾ ਸਮਾਂ ਇਹਦੇ ਵਿੱਚ ਸੰਘਰਸ਼ ਕੀਤਾ ਤੇ ਉਹਨਾਂ ਤੋਂ ਮੈਂ ਗੱਲਾਂ ਸੁਣਦਾ ਹੁੰਦਾ ਸੀ ਆਪਾਂ ਨੂੰ ਸਭ ਨੂੰ ਪਤਾ ਵੀ ਕਿੰਨੀਆਂ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਕਾਲਦਾਲ ਬਣੀ ਪੰਜਾਬ ਦੇ ਪਾਣੀਆਂ ਦੀ ਗੱਲ ਸੂਬਾ ਬਣਾਉਣ ਲਈ ਹੋਰ ਲੜਾਈਆਂ ਲੜੀਆਂ ਪਰ ਜਿਹੜਾ ਗਰਾਫ ਡਿੱਗਣ ਦਾ ਕਾਰਨ ਕੀ ਹੈ ਤੁਸੀਂ ਸੁਖਵੀਰ ਬਾਦਲ ਜੀ ਤੇ ਮਜੀਠੀਆ ਜੀ ਤੁਸੀਂ ਇਹ ਗੱਲ ਸਮਝੀ ਹੈ ਵੀ ਅੱਜ ਇੰਨੇ ਹਾਲਾਤ ਮਾੜੇ ਕਿਉਂ ਹੋਏ ਹਾਲਾਤ ਇਸ ਕਰਕੇ ਮਾੜੇ ਹੋਏ ਤੁਹਾਨੂੰ ਦੋ ਤਰ੍ਹਾਂ ਦੇ ਲੋਕ ਪਸੰਦ ਜ਼ਿਆਦਾਤਰ ਪੰਜਾਬ ਦੇ ਵਿੱਚ ਪੰਥ ਦੇ ਤੁਸੀਂ ਆਪ ਹੀ ਦੇਖ ਲਿਆ ਜਿਹੜੇ ਆਪਣੇ ਪੰਥ ਨਾਲ ਸੰਬੰਧ ਰੱਖਣ ਵਾਲੇ ਲੋਕ ਨੇ ਤੁਸੀਂ ਬਹੁਤ ਸਾਰੇ ਗਨਾਹ ਜਿਹੜੇ ਨੇ ਕਿ ਆਪ ਹੀ ਆਪਣੇ ਕਬੂਲ ਕਰੇ ਨੇ ਕਿ ਕਾਲ ਤੱਕ ਸਾਹਬ ਤੇ ਤੁਸੀਂ ਤੁਹਾਨੂੰ ਮੈਂ ਨਹੀਂ ਲੋਕ ਕਹਿੰਦੇ ਨੇ ਤੁਸੀਂ ਮੇਰੇ ਗਲਤ ਨਾ ਜਾਓ ਤੁਹਾਨੂੰ ਲੋਕ ਕਹਿੰਦੇ ਨੇ ਕਿ ਇਹਨਾਂ ਨੇ ਪੰਥ ਪੰਥ ਦੇ ਪਿੱਠ 'ਤੇ ਸੁਰਾਂ ਮਾਰਿਆ ਦੂਜੀ ਥੋੜਨਾ ਸਭ ਤੋਂ ਵੱਧ ਵੋਟ ਜੁੜੀ ਹੋਈ ਸੀ ਕਿਸਾਨੀ ਦੀ ਜਿਹੜੀ ਸਾਰੇ ਪੰਜਾਬ ਦੇ ਕਿਸਾਨਾਂ ਦੀ ਵੋਟ ਜੁੜੀ ਹੋਈ ਸੀਗੀ ਤੁਸੀਂ ਚਲੋ ਪਿਛਲੇ ਜਿਹੜੇ ਲੋਕਾਂ ਨੇ ਸੰਘਰਸ਼ ਕੀਤਾ ਉਹਨਾਂ ਦਾ ਕਾਲੀਦਾਲ ਨੂੰ ਇੱਥੇ ਤੇ ਕਰ ਲਿਆ ਆਂਦਾ ਜਰ ਜਦੋਂ ਤੁਸੀਂ ਸੱਤਾ ਤੋਂ ਜਾਂ ਤੁਸੀਂ ਹਾਰ ਗਏ ਹਾਰਨ ਤੋਂ ਬਾਅਦ ਵੀ ਤੁਸੀਂ ਕੁਝ ਨਹੀਂ ਸਿੱਖਿਆ ਤੁਹਾਨੂੰ 10 ਸਾਲ ਹੋ ਗਏ ਸੱਤਾ ਦੇ ਵਿੱਚੋਂ ਬਾਹਰ ਹੋਇਆ ਨੂੰ ਤੁਹਾਨੂੰ ਇਹ ਚੀਜ਼ ਕਿ ਤੁਸੀਂ ਫੀਲ ਕੀਤੀ ਵੀ ਅਸੀਂ ਕਿਸਾਨਾਂ ਦੀ ਗੱਲ ਕਰੀਏ ਪਿਛਲੇ ਸਮੇਂ ਦੇ ਵਿੱਚ ਕਿੰਨੇ ਕਿਸਾਨੀ ਅੰਦੋਲਨ ਚੱਲੇ ਜਥੇਬੰਦੀ ਜਿਹੜੀ ਜਥੇਬੰਦੀ ਨੇ ਏਡੇ ਏਡੇ ਮੋਰਚੇ ਲਾਏ ਹੋਣ ਕਿਤੇ ਤੁਸੀਂ ਇਕੱਠੇ ਹੋ ਕੇ ਅੱਜ ਵੀ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਤੁਹਾਡਾ 15 20 25000 ਪੱਕਾ ਵਰਕਰ ਹੋਣਾ 30000 ਵਰਕਰ ਤੁਹਾਡਾ ਪੰਜਾਬ ਦੇ ਵਿੱਚ ਪੱਕਾ ਹੋਣਾ ਤੁਸੀਂ ਕਿਤੇ 15 20000 ਵਰਕਰ ਲਜਾ ਕੇ ਕੋਈ ਚੰਡੀਗੜ੍ਹ ਦੀ ਕੋਈ ਦਿੱਲੀ ਦੀ ਸੜਕ ਘੇਰੀ ਆ ਕਿਸਾਨਾਂ ਲਈ ਤੁਸੀਂ ਜਿਹੜੇ ਮੁੱਦਿਆਂ ਦੀ ਲੜਾਈ ਸੀਗੀ ਜਿਹੜੇ ਸੰਘਰਸ਼ਾਂ ਦੇ ਵਿੱਚ ਜਿੰਨੇ ਜਿਹੜੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ ਤੁਸੀਂ ਅੱਜ ਦੀ ਘੜੀ ਦੇ ਵਿੱਚ ਜਿੰਨੇ ਵੀ ਤੁਸੀਂ ਸ਼੍ਰੋਮਣੀ ਕਾਲ ਲਲ ਦੇ ਵਿੱਚੋਂ ਤੁਹਾਡੇ ਜਾ ਕੋਈ ਲੀਡਰੋਂ ਤੁਸੀਂ ਕਿਸੇ ਨੇ ਜੇਲ੍ਹਾਂ ਕਟੀਆਂ ਨੇ ਮਜੀਠੀ ਦੀ ਗੱਲ ਕਰੀਏ ਉਹ ਕਹਿੰਦੇ ਚਿੱਟੇ ਦੇ ਵਿੱਚ ਦਾ ਜੇਲ੍ਹ ਕਟਿਆ ਕੋਈ ਪੰਜਾਬ ਦੇ ਮੁੱਦਿਆਂ ਲਈ ਥੋੜੂ ਜੇਲ੍ਹ ਕਟਕਿਆ ਜਸ ਗਵੀਰ ਬद्दल ਥੋੜੀ ਗੱਲ ਕਰੀਏ ਜਾਂ ਤੁਹਾਡੇ ਹੋਰਾਂ ਬੰਦਿਆਂ ਦੀ ਗੱਲ ਕਰੀਏ ਅੱਜ ਦੀ ਘੜੀ ਤੁਹਾਡਾ ਕੋਈ ਵੀ ਜਿਹੜਾ ਕਿ ਉਹ ਉਸ ਤਰ੍ਹਾਂ ਦਾ ਕੋਈ ਯੋਗਦਾਨ ਨਹੀਂ ਹੈਗਾ ਜੋ ਨੌਜਵਾਨ ਜਿਲ੍ਹੇ ਦੇ ਵਿੱਚ ਬੈਠੇ ਨੇਗੇ ਤੁਸੀਂ ਉਹਨਾਂ ਦੇ ਉੱਪਰ ਹੀ ਕਿੰਤੂ ਪ੍ਰਾਂਤੂ ਕਰੀ ਜਾਂਦੇ ਹੋ 2 ਲੱਖ ਦੇ ਵੋਟ ਦੇ ਉੱਪਰ ਉਹਨਾਂ ਨੂੰ ਜਿਤਾਇਆ ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਪਤਾ ਹੈ ਜਿਹੜੀ ਲੜਾਈ ਆ ਤੁਹਾਡੀ ਕਿੱਥੇ ਦਾ ਤੁਹਾਨੂੰ ਇਹ ਚੀਜ਼ ਹੋਵੇ ਵੀ ਅਸੀਂ ਇਕੱਠੇ ਹੋ ਕੇ ਲੜਾਈ ਲੜੀਏ ਪੰਜਾਬ ਦੇ ਮਸਲੇ ਹੱਲ ਕਰਾਈਏ ਤੁਸੀਂ ਆਪਣੇ ਵਿੱਚ ਹੀ ਜਿੰਨੇ ਵੀ ਹੁਣ ਪੰਥਕ ਜਥੇਬੰਦੇ ਨੇ ਉਹਨਾਂ ਦਾ ਸਾਰਿਆਂ ਦਾ ਆਪਣੇ ਵਿੱਚ ਰੌਲਾ ਤੀਜੇ ਦਿਨ ਇਹ ਨੌਜਵਾਨਾਂ ਤੇ ਆ ਜਾਂਦੇ ਨੇਗੇ ਕੋਸ਼ਿਤ ਹੈ ਚਾਹੀਦੇ ਵੀ ਨੌਜਵਾਨਾਂ ਨੂੰ ਇਹਨਾਂ ਨੂੰ ਵੀ ਬਾਹਰ ਕਢਾਈਏ ਤਾਂ ਹੋਰਾਂ ਬੰਦੀ ਸਿੰਘਾਂ ਨੂੰ ਵੀ ਬਾਹਰ ਕਢਾਈਏ ਜਿਹੜੇ ਪੁਰਾਣੇ ਬੰਦੀ ਸਿੰਘ ਨੇ ਜਿੰਨਾ ਬੰਦੀ ਸਿੰਘਾਂ ਕਰਕੇ ਸ਼੍ਰੋਮਣੀ ਕਾਲੀ ਦਲ ਪੰਜਾਬ ਦੇ ਵਿੱਚ ਬਣੀ ਤੁਸੀਂ ਆਪਣਾ ਪੰਜ ਵਾਰੀ ਮੁੱਖ ਮੰਤਰੀ ਰਹੇ ਉਹਨਾਂ ਨੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ ਉਹਨਾਂ ਕਰਕੇ ਸ਼੍ਰੋਮਣੀ ਕਾਲੀ ਦਲ ਬਣੀ ਉਹਨਾਂ ਕਰਕੇ ਜਿਹੜਾ ਅੱਜ ਪੰਜਾਬ ਦਾ ਵजूद ਹੈ ਜਿਹੜਾ ਜੇਲ੍ਹਾਂ ਦੇ ਵਿੱਚ ਬੈਠੇ ਨੇ ਕੀ ਤੁਸੀਂ ਉਹਨਾਂ ਲਈ ਕੋਈ ਧਰਨਾ ਲਾਇਆ ਹੋਵੇ ਮੈਂ ਬਾਦਲ ਪਰਿਵਾਰ ਨੂੰ ਜਾਂ ਉਹਨਾਂ ਦੀ ਪਾਰਟੀ ਨੂੰ ਕਹਿਣਾ ਚਾਹਣਾ ਕੀ ਤੁਸੀਂ ਉਹਨਾਂ ਲਈ ਕੋਈ ਸੰਘਰਸ਼ ਕੀਤਾ ਹੋਵੇ ਕੁਈ ਮਹੀਨਾ 2 ਮਹੀਨੇ ਸੜ ਕੇ ਰਹੀ ਹੋਵੇ 4 ਮਹੀਨੇ ਕੋਈ ਦਿੱਲੀ ਦੇ ਵਿੱਚ ਸੜ ਕੇ ਰਹੀ ਹੋਵੇ ਕੋਈ 5 ਮਹੀਨੇ ਚੰਡੀਗੜ੍ਹ ਦੇ ਵਿੱਚ ਧਰਨਾ ਚਲਾਇਆ ਹੋਵੇ ਅਜ 2 ਸਾਲ ਹੋ ਗਏ ਧਰਨਾ ਚਾਲਦੇ ਨੂੰ ਆਪਣਾ ਬੰਦੀ ਸਿੰਘਾਂ ਦਾ ਕੁਝ ਥੋੜੀ ਉਹਦੇ ਵਿੱਚ ਕੋਈ ਤਕੜੀ ਸਮੁਲੀਅਤ ਹੋਵੇ ਇਸ ਕਰਕੇ ਇਹ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਹਨ ਇਹ ਤਾਂ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ ਜਾਂ ਪੰਜਾਬ ਦੇ ਪੰਥਕ ਜਥੇਬੰਦੀਆਂ ਨੂੰ ਖੇਤਰੀਆਂ ਨੂੰ ਲੜਨਾ ਤਾਂ ਇੰਨਾ ਮੁੱਦਿਆਂ ਨੇ ਚਾਹੀਦਾ ਆਫ ਦੇ ਵਿੱਚ ਤੁਹਾਡਾ ਘਾਟੋ ਕੁਲੇਸ ਬਹੁਤ ਵੱਡਾ ਹੈ ਤੁਸੀਂ ਤੁਹਾਡਾ ਮੂੰਹ ਤਾਂ ਹੋਣਾ ਚਾਹੀਦਾ ਸੈਂਟਰ ਸਰਕਾਰ ਵੱਲੋਂ ਤੁਹਾਡਾ ਜਿਹੜਾ ਦਿੱਲੀ ਦੇ ਵਿੱਚ ਜੋ ਫਤਵੇ ਹੋ ਰਹੇ ਨੇ ਉਹਨਾਂ ਵੱਲ ਮੂੰਹ ਹੋ ਰਿਹਾ ਮੂੰਹ ਹੋਣਾ ਚਾਹੀਦਾ ਲੜਾਈ ਤੁਹਾਡੀ ਆਫਤ ਦੇ ਵਿੱਚ ਵੀ ਇਹਨਾਂ ਵੀ ਉਹ ਲੀਡਰ ਨਾ ਵੱਡਾ ਹੋ ਜਾਏ ਉਹ ਲੀਡਰ ਨਾ ਵੱਡਾ ਹੋ ਜਾਏ ਮੈਂ ਕੋਈ ਗੱਲ ਕਹਿ ਕੇ ਸਮਾਪਤ ਆਪਣੀ ਗੱਲ ਕਰਦਾ ਕਿ ਜਿਹੜਾ ਵੀ ਬੰਦਾ ਕੋਈ ਨੌਜਵਾਨ ਜਾਂ ਕੋਈ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੋ ਪੰਜਾਬ ਦੇ ਹਿੱਤਾਂ ਲਈ ਆਟੋਮੈਟਿਕ ਪੰਜਾਬ ਦੇ ਲੋਕਾਂ ਦਾ ਝਕਾਓ ਦੇ ਵੱਲ ਜਾਂਦਾ ਹੀ ਐ ਦੂਜੀ ਗੱਲ ਸਭ ਤੋਂ ਵੱਡਾ ਪੰਜਾਬ ਦਾ ਝਕਾਓ ਲੋਕਾਂ ਵੱਲ ਉਹਨਾਂ ਵੱਲ ਉਹਦੇ ਵੱਲ ਜਾਂਦਾ ਜਿਹੜਾ ਕੋਈ ਆਪਣਾ ਆਪ ਕਰਵਾਨ ਕਰ ਦਿੰਦਾ ਇਹ ਪੰਜਾਬ ਦੇ ਲੋਕਾਂ ਦਾ ਝਕਾਓ ਦੇ ਵੱਲ ਜਾਂਦਾ ਅੱਜ ਉਹ ਨੌਜਵਾਨ ਪੰਜਾਬ ਦੇ ਹਿੱਤਾਂ ਲਈ ਉਹਨਾਂ ਲਈ ਜੇਲਾਂ ਦੇ ਵਿੱਚ ਬੈਠੇ ਨੇਗੇ ਤਾਂ ਅੱਜ ਝਕਾਓ ਪੰਜਾਬ ਦੇ ਲੋਕਾਂ ਦਾ ਉਹਨਾਂ ਵੱਲ ਆ ਜੇ ਤੁਸੀਂ ਇਕੱਲਾ ਗੱਲ ਮੀਡੀਆ ਦੇ ਵਿੱਚ ਗੱਲਾਂ ਕਰ ਕਰਕੇ ਜਾਂ ਉਹਨਾਂ ਤੇ ਇਲਜ਼ਾਮ ਲਾ ਕੇ ਇਹ ਗੱਲ ਕਹੋ ਵੀ ਅਸੀਂ ਉਹਨਾਂ ਨੂੰ ਜ਼ੀਰੋ ਕਰ ਦਾਂਗੇ ਇਹ ਕਦੇ ਨਹੀਂ ਹੋ ਸਕਦਾ ਇਹ ਪੰਜਾਬ ਦੀ ਇੱਕ ਇੱਕ ਪੰਜਾਬ ਦੇ ਇੱਕ ਵਧੀਆ ਆਪਾਂ ਕਹਿੰਦੇ ਆ ਪਛਾਣ ਹੈ ਸੰਘਰਸ਼ੀ ਲੋਕਾਂ ਨੂੰ ਲੜਨ ਵਾਲੇ ਲੋਕਾਂ ਨੂੰ ਹੀ ਪਸੰਦ ਕਰਦਾ ਥੋੜਾ ਅੱਜ ਦੀ ਘੜੀ ਕੋਈ ਯੋਗਦਾਨ ਨਹੀਂ ਤੁਹਾਡਾ ਗ੍ਰਾਫ ਡਿੱਗਣ ਦਾ ਇਹ ਕਾਰਨ ਹੈ ਲਾਸਟ ਤੇ ਮੈਂ ਕੋਈ ਗੱਲ ਕਹਿ ਕੇ ਸਮਾਪਤ ਕਰਦਾ ਪੰਜਾਬ ਦੇ ਨੌਜਵਾਨਾਂ ਨੂੰ ਆਪਣਾ ਬਣਦਾ ਯੋਗਦਾਨ ਹਰ ਇੱਕ ਧਰਨਾ ਦੇ ਵਿੱਚ ਪਾਓ ਤੇ 14 ਤਰੀਕ ਨੂੰ ਹੋ ਰਿਹਾ ਹੈ ਜਿਹੜਾ ਪ੍ਰੋਗਰਾਮ ਹੈ ਆ ਭਾਈ ਅੰਮਰਪਾਲ ਜੀ ਤੇ ਉਹਨਾਂ ਦੇ ਜਥੇਬੰਦੀ ਵੱਲੋਂ ਪ੍ਰੋਗਰਾਮ ਕੀਤਾ ਜਾ ਰਿਹਾ ਮੁਕਸਰ ਉਹਦੇ ਵਿੱਚ ਸਾਰੇ ਹੀ ਨੌਜਵਾਨਾਂ ਨੂੰ ਮੁਕਸਰ ਦੇ ਜਿੰਨੇ